ਤੇ ਮਿੱਠਾ ਨਮਕੀਨ ਕੀ ਚੰਗਾ ਲੱਗਦਾ ਫਿਰ?
ਮੈਂ ਗੁੜ ਪਸੰਦ ਕਰਦਾ ਜੀ ਮੈਂ।
ਗੁੜ ਪਸੰਦ?
ਗੁੜ ਪਸੰਦ ਕਰਦਾ ਤੇ ਮੇਰੀ ਹਰ ਚੀਜ਼ 'ਚ ਗੁੜ।
ਮਤਲਬ ਕਈਆਂ ਨੂੰ ਮਿੱਠਾ ਬਹੁਤ ਅੱਛਾ ਲੱਗਦਾ ਹੁੰਦਾ ਨਾ, ਤੇ ਕਈਆਂ ਨੂੰ ਨਮਕੀਨ।
ਹਾਂ, ਨਹੀਂ।
ਜਿਵੇਂ ਮੈਨੂੰ ਮਿੱਠਾ ਪਸੰਦ ਨਹੀਂ ਹੈ, ਮਤਲਬ ਹਰ ਚੀਜ਼ ਮੈਨੂੰ ਨਮਕੀਨ ਚ,
ਅੱਛਾ, ਨਹੀਂ, ਮੈਨੂੰ ਗੁੜ ਪਸੰਦ ਹੈ ਜ਼ਿਆਦਾ।
ਹਰ ਚੀਜ਼ ਨਾ ਮੈਨੂੰ ਕਰਾਰੀ ਚਾਹੀਦੀ ਹੁੰਦੀ ਹੈ।
ਬਸ ਇਹੀ ਰੂਟੀਨ ਹੈ ਜੀ, ਗਾਣੇ ਸੁਣਨੇ ਨੇ, ਉਹ ਕਰਨਾ ਨੇ। ਲੇਕਿਨ ਟਰੈਵਲਿੰਗ ਦਾ ਮੈਂ ਪਹਿਲਾਂ ਦੱਸਿਆ ਤੁਹਾਨੂੰ, ਟਰੈਵਲਿੰਗ ਦਾ ਬਹੁਤ ਸ਼ੌਂਕ ਹੈ ਮੈਨੂੰ, ਚਾਹੇ ਉਹ ਬਾਈ ਰੋਡ ਹੋ।
ਟਰੈਵਲਿੰਗ ਤੁਸੀਂ ਕਿਹੜੀ ਕਲਾਸ ਕਰਦੇ ਹੋ?
ਨਹੀਂ, ਮੈਂ ਫਸਟ ਕਲਾਸ ਕਰਦਾ ਜੀ, ਬਿਲਕੁਲ।
First class.
ਹੁਣ ਮੈਂ ਤੁਹਾਨੂੰ ਇਹ ਵੀ ਦੱਸਦਾ ਜੀ, ਮੇਰਾ ਇਹ ਮੰਨਣਾ ਹੈ ਕਿ ਚਾਹੇ ਕੋਈ ਲੱਖਪਤੀ ਹੈ, ਕਰੋੜਪਤੀ, ਅਰਬਾਂਪਤੀ, ਜਿਹੜਾ ਬੰਦਾ ਆਪਣੇ ਆਪ 'ਤੇ ਪੈਸਾ ਨਹੀਂ ਖਰਚ ਸਕਦਾ ਨਾ, ਉਹ ਦਾਨ ਪੁੰਨ ਕਰ ਹੀ ਨਹੀਂ ਸਕਦਾ।
ਹਾਂ ਹਾਂ, ਦਾਨ ਕਰ।
ਉਹ ਕਿਸੇ ਨੂੰ 10 ਰੁਪਏ ਵੀ ਦੇਣ ਹੋਗੇ, 10 ਵਾਰੀ ਸੋਚੇਗਾ ਕਿ ਮੈਂ ਦਿਆਂ ਕਿ ਨਾ ਦਿਆਂ। ਸੋ ਇਸ ਲਈ ਆਪਣਾ ਜਿਹੜਾ ਲਿਵਿੰਗ ਸਟੈਂਡਰਡ ਹੈ, ਉਹ ਹਾਈ ਰੱਖੋ। ਅੱਛੀਆਂ ਗੱਡੀਆਂ ਰੱਖਦਾ, ਅੱਛੀਆਂ ਘੜੀਆਂ ਪਾਉਂਦਾ ਮੈਂ, ਅੱਛੇ ਪੈਨ ਰੱਖਦਾ ਮੈਂ, ਅੱਛੇ ਪੈਨ ਰੱਖਦਾ ਮੈਂ, ਅੱਛੇ ਘਰ ਹੈ।
ਮੈਂ ਇਹ ਪੁੱਛਣ ਲੱਗਾ ਸੀ ਘੜੀ ਆ। ਹੂੰ
ਸੋ ਮੈਂ ਸਫ਼ਰ ਫਸਟ ਕਲਾਸ ਹੀ ਕਰਦਾ, ਇਸ ਤੋਂ ਘੱਟ ਮੈਂ ਕਰਦਾ ਨਹੀਂ। ਹਾਂ, ਲੇਕਿਨ ਚੰਡੀਗੜ੍ਹ ਫਲਾਈਟ ਹੈ, ਇਕਨੋਮੀ ਕਲਾਸ ਹੈ, ਇਹ ਮੇਰੀ ਪਹਿਲੀ ਰੋਡ ਹੁੰਦੀ ਹੈ, ਉਹ ਸਫ਼ਰ ਕਰਦਾ। ਸੋ ਮੇਰਾ ਇਹ ਮੰਨਣਾ ਹੈਗਾ ਕਿ ਪਹਿਲਾਂ ਆਪਣੇ ਆਪ 'ਤੇ ਪੈਸਾ ਖਰਚਣਾ ਸਿੱਖੋ, ਫਿਰ ਤੁਸੀਂ ਦਾਨ ਦੇਣ ਦੀ ਤੁਹਾਨੂੰ ਨਾ ਉਹ ਰਵਾਇਤ ਆਪੇ ਪੈ ਜਾਣੀ।
ਹੂੰ।